ਕੀ ਹਾਲ ਚਾਲ ਆ ਬਾਬਿਓ, ਠੀਕ ਠਾਕ ਹੋ? ਤੇ ਬਾਬੇ ਅੱਜ ਮਨ ਬਹੁਤ ਉਦਾਸ ਆ, ਪਤਾ ਕਿਉਂ? ਕਿਉਂਕਿ ਗੱਡੀ ਦਾ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ, ਪਰ ਮੇਰੇ ਲਈ ਬਹੁਤ ਵੱਡਾ ਵਾ। ਕੱਲ੍ਹ ਬਾਪੂ ਹੁਣੀ ਲੈ ਕੇ ਗਏ ਸੀਗੇ ਭੂਆ ਕੋਲ ਜਗਰਾਉਂ, ਉੱਥੇ ਕਿਤੇ ਉਹ ਮਾੜਾ ਮੋਟਾ ਕੁਛ ਲੈਣ ਲੱਗ ਗਏ ਹੋਣਗੇ, ਗੱਡੀ ਬਾਹਰ ਖੜ੍ਹਾ ਕੇ, ਪਾਰਕਿੰਗ ਵਿੱਚ ਨਹੀਂ ਲਾਈ ਗਈ, ਮਤਲਬ ਕਿ ਬਾਹਰ ਲਾਤੀ, ਕੋਈ ਫੇਟ ਮਾਰ ਗਿਆ ਮਗਰੋਂ। ਦਿਖਾਉਣਾ, ਦਿਖਾਵਾਂ। ਇੱਕ ਤਾਂ ਆਹ ਨਿਸ਼ਾਨ ਪੈ ਗਿਆ ਲਾਈਨ, ਅਤੇ ਇੱਕ ਆਹ ਕਿੱਥੇ ਗਿਆ ਆਹ ਵਾਲਾ। ਸਾਰੀ ਗੱਡੀ ਸਾਫ਼ ਹੀ ਜਮਾਂ। ਚਲੋ ਆਹ ਤਾਂ ਲੈ ਜਾਣੀ ਆ, ਤਾਂ ਪੈਟਰੋਲ ਨਾਲ ਲੈ ਜਾਣੀ ਆ, ਪਰ ਆਹ ਨਹੀਂ ਲੈਣੀ ਯਾਰ ਬਾਬੇ, ਉਹ ਤਾਂ ਬੜਾ ਕੰਮ ਗਲਤ ਹੋ ਗਿਆ। ਲੈ ਗਿਆ ਅਗਲੇ ਪੜੇ ਆ। ਬਹੁਤ ਮਨ ਉਦਾਸ ਆ ਬਾਬੇ ਅੱਜ। ਇੱਕ ਵੀ ਇੱਕ ਵੀ ਝਰੀਟ ਪੈ ਜਾਂਦੀ ਨਾ ਗੱਡੀ ਤੇ, ਬਸ ਦਿਲ ਹੀ ਟੁੱਟ ਜਾਂਦਾ। ਹੁਣ ਇਹਦੇ ਕਰਕੇ ਸਾਰਾ ਬੰਪਰ ਪੇਂਟ ਹੋਊਗਾ, ਫਿਰ ਗੱਲ ਬਣਨੀ। ਜੇ ਇੰਨਾ ਕੁ ਪੇਂਟ ਕਰਾ ਲਿਆ ਫਿਰ ਇਹ ਦਿਖ ਹੀ ਜਾਣਾ ਹੁਣ ਇਹ, ਤਾਂ ਕਰਕੇ ਮਨ ਹੀ ਖਰਾਬ ਹੋ ਗਿਆ। ਪਤਾ ਨਹੀਂ ਕਿਹਨੇ ਲਾਇਆ ਹੋਊਗਾ। ਚਲੋ ਆਪਾਂ ਨਹੀਂ ਕਹਿੰਦੇ ਵੀ ਜਾਣ ਬੁੱਝ ਕੇ ਮਾਰਿਆ ਹੋਊਗਾ, ਕੁਦਰ ਉਹ ਵੀ ਵੈਸੇ ਹੀ ਲੱਗ ਗਿਆ ਹੋਊਗਾ, ਪਰ ਯਾਰ ਕੰਮ ਗਲਤ ਹੋ ਗਿਆ ਬਾਬਿਆ। ਅਤੇ ਆਪਾਂ ਹੁਣ ਚੱਲੇ ਹਾਂ ਖੋਆ ਲੈਣ, ਮੰਮੀ ਕਹਿੰਦੀ ਗਜਰੇਲਾ ਬਣਾ ਕੇ ਦਿੰਦੀ ਹਾਂ ਉਹਨੂੰ। ਸੋ ਆ ਕੇ ਮਿਲਦੇ ਹਾਂ, ਓਕੇ। ਅਤੇ ਬਲੌਗ ਜ਼ਰੂਰ ਦੇਖਿਆ ਕਰੋ ਬਾਬਿਓ, ਜ਼ੀਰੋ ਜ਼ੀਰੋ ਪੰਦਰਾਂ ਵਾਲੇ। ਧੰਨਵਾਦ। ਖੋਆ ਲੈਣ ਆਇਆ ਬਾਬਿਓ ਮਠਿਆਈ ਵਾਲੀ ਦੁਕਾਨ 'ਤੇ। ਇਹ ਸਾਡੇ ਪਿੰਡ ਦੀ ਬਹੁਤ ਮਸ਼ਹੂਰ ਦੁਕਾਨ ਆ ਇਹ, ਠਾਕਰ। ਪਾਇਆ ਨਾ ਲੱਡੂ। ਇਹਦੇ ਨਾਲ ਜੋੜਨ ਦੀ ਬਾਬੇ ਕੋਸ਼ਿਸ਼ ਕਰਾਂਗੇ ਹੁਣ ਆਪਾਂ, ਕੀ ਪਤਾ ਜੁੜ ਜਾਵੇ। ਦੋ ਪਾਸੋਂ ਟੁੱਟ ਗਿਆ ਬਾਬੇ ਇਹ, ਇੱਥੋਂ ਵੀ ਟੁੱਟ ਗਿਆ ਇਹ। ਬਸ ਜੁੜ ਚੱਲੀ।
ਉਹ ਗੱਲ ਤਾਂ ਨਹੀਂ ਬਣੀ, ਪਰ ਫਿਰ ਵੀ ਸਕਰੈਚ ਤਾਂ ਉਵੇਂ ਦੀਂਹਦੇ ਨੇ, ਪਰ ਫਿਰ ਵੀ ਕੁਛ ਹੱਦ ਤੱਕ ਠੀਕ ਆ। ਪਰ ਹੁਣ ਕਰ ਵੀ ਕੀ ਸਕਦੇ ਆ, ਠੀਕ ਕਿ ਨਹੀਂ? ਜਿਹਨੇ ਕਾਂਡ ਕਰਨਾ ਸੀ ਉਹਨੇ ਤਾਂ ਕਰਤਾ। ਹੁਣ ਜਿਵੇਂ ਇੱਥੇ ਆਹ ਸਕਰੈਚ ਹੈਗੇ ਨੇ ਮਾੜੇ ਮੋਟੇ ਟਾਕੀ ਦੇ, ਉਹ ਵੀ ਫਰੰਟ ਫਰੰਟ ਵਾਲੀਆਂ ਟਾਕੀਆਂ ਦੇ ਸਕਰੈਚ ਨੇ, ਮਗਰ ਵਾਲੀ ਟਾਕੀ 'ਤੇ ਤਾਂ ਨਹੀਂ ਹੈਗਾ ਕੋਈ, ਆਹੀ ਆ ਮਾੜੇ ਮੋਟੇ ਜਿਹੇ। ਇਹਨਾਂ ਦਾ ਇੰਨਾ ਪਤਾ ਹੀ ਨਹੀਂ ਲੱਗਦਾ। ਹੁਣ ਜਿਹੜੇ ਬੰਪਰ ਦੇ ਸਕਰੈਚ ਆਹ ਪੈ ਗਿਆ ਕੰਮ, ਇਹ ਤਾਂ ਜ਼ਿਆਦਾ ਪਤਾ ਲੱਗੂਗਾ ਸਾਲਾ। ਆਹ ਦੇਖੋ, ਦੀਂਹਦਾ ਨਾ ਲੱਗਦਾ ਨਾ ਪਤਾ ਹੈ, ਇਹ ਚੱਕਰ ਪੈ ਗਿਆ। ਜਿਹੜੀ ਆਹ ਚੀਜ਼ ਆ, ਇਹ ਤਾਂ ਪੈਟਰੋਲ ਨਾਲ ਚੱਕੀ ਜਾਣੀ ਆ, ਸਾਫ਼ ਹੋ ਜਾਣੀ ਆ। ਇੱਧਰ ਵੀ ਨਹੀਂ ਕੋਈ ਸਕਰੈਚ ਹੈਗਾ ਬਾਹਲਾ ਵੈਸੇ, ਉੱਧਰ ਟਾਕੀ 'ਤੇ ਬਹੁਤ ਜ਼ਿਆਦਾ ਸਕਰੈਚ ਨੇ, ਇੱਧਰ ਤਾਂ ਘੱਟ ਹੀ ਆ। ਚਲੋ ਹੁਣ ਕੁਛ ਨਹੀਂ ਕਰ ਸਕਦੇ, ਹੁਣ ਤਾਂ ਬਸ ਦਿਲ ਨੂੰ ਤਸੱਲੀ ਦੇ ਸਕਦੇ ਹਾਂ ਵੀ ਜਿਹੜਾ ਕੁਛ ਹੋ ਗਿਆ ਭਾਈ ਹੋ ਗਿਆ, ਠੀਕ ਆ ਕਿ ਨਹੀਂ? ਚਲੋ ਬਾਬਿਓ, ਮਿਲਦੇ ਹਾਂ। ਮੈਂ ਨਾ ਓਨਾ ਟਾਈਮ ਉਹ ਕਰ ਲਾਂ, ਪੈਟਰੋਲ ਨਾਲ ਸਾਫ਼ ਜਿਹਾ ਕਰ ਲਾਂ, ਦੇਖਦਾ ਉਹਦਾ। ਮੇਰੇ ਖਿਆਲ ਨਾਲ ਲਹਿ ਜੂਗਾ ਪੈਟਰੋਲ ਨਾਲ, ਜਿੱਥੇ ਤੱਕ ਮੇਰਾ ਆਈਡੀਆ। ਕੱਪੜਾ ਹੀ ਨਹੀਂ ਹੈ ਫਿਰ। ਆਹ ਮਿਲ ਗਿਆ ਕੱਪੜਾ, ਗੰਦਾ ਹੀ ਬੜਾ ਹੋਇਆ ਪਿਆ। ਚਲੋ ਕੋਈ ਬਾਤ ਨਹੀਂ, ਇਹ ਚੋਂ ਕੱਢਦੇ ਹਾਂ ਪੈਟਰੋਲ ਥੋੜ੍ਹਾ ਜਿਹਾ, ਬਾਕੀ ਲਪੇਟਦੇ ਹਾਂ ਇਹਨੂੰ ਪੈਟਰੋਲ ਨਾਲ। ਇੱਕ ਮਿੰਟ ਖੜ੍ਹ ਜਾਓ ਬਾਬਿਓ।
ਬਾਹਲੇ ਪੰਗੇ ਕਰਨੇ ਪੈਂਦੇ ਬਾਬੇ। ਇਹਨੂੰ ਉੱਤੇ ਪਾ ਕੇ ਕੱਪੜੇ ਨੂੰ ਵਿੱਚ ਦੇਵਾਂਗੇ, ਇਹਦੇ ਵਿੱਚ ਐਂ ਕਰਕੇ ਇਹਨੂੰ ਹਿਲਾਵਾਂਗੇ। ਲਿਬੜ ਗਿਆ, ਲਿਬੜ ਗਿਆ, ਥੋੜ੍ਹਾ ਜਿਹਾ ਲਿਬੜ ਗਿਆ ਬਾਬੇ, ਜਿੰਨਾ ਕੁ ਆਪਾਂ ਨੂੰ ਚਾਹੀਦਾ। ਜਾਦੂ ਬਾਬੇ, ਦੇਖੋ ਜਾਦੂ। ਹੋ ਗਿਆ ਕਿ ਨਹੀਂ ਗਾਇਬ? ਆਈਂ ਗਾਇਬ ਕਰ ਲਈਦਾ ਅਸੀਂ ਬੰਦੇ, ਆਈਂ ਗਾਇਬ ਕਰ ਦਈਦੇ ਨੇ।
बड़ा हरामी हो बेटा।
ਹੂੰ ਕਿਉਂ ਸੀਗਾ ਕਿਤੇ ਸਕਰੈਚ? ਲਓ ਬਾਬਿਓ, ਕੰਮ ਜੈਨੂਨ ਹੋ ਗਿਆ। ਕਰਾਂ ਕਰਾਂ ਕਹਿੰਦਾ ਇਹ ਜਮੀ ਸਕਰੈਚ ਚੱਕਿਆ ਗਿਆ, ਪਰ ਆਹ ਆਹ ਨਹੀਂ ਬਾਬਾ ਚੱਕ ਜਾਣਾ ਯਾਰ ਹੁਣ। ਬਹੁਤ ਔਖਾ ਮੈਨੂੰ ਇਹ ਗੱਲ ਦਾ, ਬਹੁਤ ਔਖਾ। ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਕਰ ਸਕਦੇ ਹੁਣ ਤਾਂ, ਤਸੱਲੀ ਹੀ ਨੇ ਮਨ ਨੂੰ ਦੇ ਲਓ। ਹੁਣ ਮੈਂ ਚੱਲਿਆ ਉੱਪਰ, ਫਿਰ ਮਿਲਦਾ ਤੁਹਾਨੂੰ ਬਾਅਦ ਚ। ਓਕੇ, ਕਰੋ ਚੈੱਕ ਬਾਬੇ, ਗਜਰੇਲਾ ਖਾ ਲਓ, ਆਜੋ। ਗਜਰੇਲਾ ਛੱਡ ਦੇਣਾ ਮਹਿਕਾਂ ਪਿਆ ਨਾ ਲਾਲ ਲਾਲ। ਇਹ ਆਪਾਂ ਇਹ ਤੋਂ ਬਾਅਦ ਪਾਵਾਂਗੇ ਖੋਆ। ਬਣਾਉਣਾ ਤਾਂ ਵੈਸੇ ਮੈਨੂੰ ਵੀ ਨਹੀਂ ਆਉਂਦਾ ਗਾ। ਮੰਮੀ ਥੱਲੇ ਚਲੀ ਗਈ, ਕਹਿੰਦੀ ਮਾੜਾ ਜਿਹਾ ਹਿਲਾ, ਜਦ ਤੱਕ ਮੈਂ ਆ ਗਿਆ ਗਜਰੇਲਾ ਨੂੰ। ਜਾਨੂ ਮਾਤਾ ਨੇ ਆ ਜਾਣਾ, ਬਸ ਥੱਲੇ ਨਾ ਲੱਗੇ, ਬਸ ਬਾਬਾ ਕਿਰਪਾ ਕਰੇ ਘੈਂਟ ਬਣ ਜਾਵੇ। ਤੇ ਸਾਲਾ ਪਾਣੀ ਜਿਹਾ ਛੱਡਣ ਲੱਗ ਗਿਆ।
ਲੋ ਬਾਬੇ, ਆ ਗਏ ਘਰੇ ਆਪਾਂ। ਇੱਕ ਆਹ ਚੀਜ਼ ਲੈ ਕੇ ਆਂਦੀ ਆ, ਸਰਮੈਕਾ ਲੈ ਕੇ ਆਂਦਾ ਆਪਾਂ, ਤੇ ਇੱਕ ਆਹ ਚੀਜ਼ ਲੈ ਕੇ ਆਂਦੀ ਆ, ਢੋਲੀ ਬਦਲ ਕੇ ਲੈ ਕੇ ਆਂਦੀ ਆ। ਘਰੇ ਆ ਗਏ ਆਪਾਂ ਤੇ ਹੁਣ ਰੋਟੀ ਰਾਟੀ ਖਾਂਦੇ ਆ ਜਾ ਕੇ, ਫਿਰ ਤੁਹਾਨੂੰ ਮਿਲਦੇ ਆ। ਓਕੇ। ਕਾਲੂ ਨੂੰ ਰੋਟੀ ਪਾਉਣ ਚੱਲੇ ਆ ਬਾਬੇ। ਸਾਡੇ ਬਾਹਰ ਰਾਖੀ ਕਰਦੇ ਨੇ ਸਾਡੇ ਘਰ ਦੀ ਉਹ, ਉਹਨਾਂ ਨੂੰ ਰੋਟੀ ਪਾਉਣ ਚੱਲੇ ਨੇ। ਯਾਰ ਵੇਟ ਕਰਦੇ ਹੋਣਗੇ ਵਿਚਾਰੇ। ਚਲੋ ਬਾਬੇ, ਮੈਂ ਰੋਟੀ ਖਾ ਲਾਂ ਹੁਣ, ਫਿਰ ਤੁਹਾਨੂੰ ਸਵੇਰੇ ਮਿਲਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਬੇ, ਜ਼ੀਰੋ ਜ਼ੀਰੋ ਪੰਦਰਾਂ wale। Okay, good bye.